ਇੱਥੇ ਸਾਡੇ ਮੇਰਾ ਖਿਆਲ ਆ ਉਹਨੂੰ ਟਿਕਟ ਦੇਤੀ ਆ ਭਾਜਪਾ ਨੇ ਆ ਹੰਸਰਾਜ ਨੂੰ। ਉਹਦੀ ਇੱਕ ਆਡੀਓ ਸੁਣ ਰਹੇ ਹੋ, ਵੀਡੀਓ। ਉਹ ਕਹਿੰਦਾ ਮੈਂ ਤਾਂ ਮੁੜ ਕੇ ਆਉਣਾ ਹੀ ਨਹੀਂ ਸੀ, ਮੈਂ ਤਾਂ ਇੱਕ ਵਾਰੀ ਕਹਿੰਦਾ ਗੱਲ ਵਿਆਹਣੀ ਸੀ, ਬਣ ਗਿਆ ਗੋਲ ਕਰਨਾ ਸੀ, ਕਰਤਾ, ਹੁਣ ਆਈ ਫਿਰ ਆ ਜਾ, ਤੈਨੂੰ ਗੋਲ ਕਰਾਵਾਂਗੇ।
ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਪ੍ਰਚਾਰ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਪਰ ਇਸ ਵਾਰ ਚੋਣਾਂ ਦਾ ਅੰਦਾਜ਼ ਕੁਝ ਵੱਖਰਾ ਹੀ ਨਜ਼ਰ ਆ ਰਿਹਾ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਭਾਜਪਾ ਵਾਲਿਆਂ ਦਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ, ਉਸ ਤੋਂ ਤਾਂ ਇਹੀ ਜਾਪਦਾ ਹੈ ਕਿ ਹੁਣ ਹਰ ਭਾਜਪਾ ਦਾ ਕੈਂਡੀਡੇਟ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਣ ਤੋਂ ਪਹਿਲਾਂ ਸੌ ਵਾਰੀ ਸੋਚ ਰਿਹਾ ਹੈ। ਹੁਣ ਇਸੇ ਤਰ੍ਹਾਂ ਦਾ ਨਜ਼ਾਰਾ ਹੀ ਦੇਖਣ ਨੂੰ ਮਿਲਿਆ ਜਦੋਂ ਫਰੀਦਕੋਟ ਲੋਕ ਸਭਾ ਹਲਕਾ ਤੋਂ ਭਾਜਪਾ ਦੇ ਕੈਂਡੀਡੇਟ ਹੰਸਰਾਜ ਹੰਸ ਦਾ ਅੱਜ ਜੰਮ ਕੇ ਵਿਰੋਧ ਹੋਇਆ। ਜਦ ਅੱਜ ਹੰਸਰਾਜ ਹੰਸ ਫਰੀਦਕੋਟ ਦੇ ਵਿੱਚ ਚੋਣ ਪ੍ਰਚਾਰ ਕਰਨ ਆਉਣ ਲੱਗੇ ਸਨ ਤਾਂ ਉਹਨਾਂ ਦਾ ਹਵੇਲੀ ਦੇ ਨਜ਼ਦੀਕ ਕਿਸਾਨਾਂ ਨੇ ਜੰਮ ਕੇ ਵਿਰੋਧ ਕੀਤਾ। ਵਿਰੋਧ ਇੰਨਾ ਕੁ ਤੇਜ਼ ਹੋ ਗਿਆ ਸੀ ਕਿ ਪੁਲਿਸ ਨੂੰ ਇਮੀਡੀਏਟਲੀ ਹੰਸਰਾਜ ਹੰਸ ਨੂੰ ਹਵੇਲੀ ਦੇ ਅੰਦਰ ਲੈ ਕੇ ਜਾਣਾ ਪਿਆ, ਜਿਸ ਤੋਂ ਬਾਅਦ ਕਿਸਾਨ ਯੂਨੀਅਨ ਵਾਲਿਆਂ ਨੇ ਹਵੇਲੀ ਦੇ ਬਾਹਰ ਹੀ ਧਰਨਾ ਲਗਾ ਦਿੱਤਾ।
ਆਪ ਸਾਰਿਆਂ ਨੇ ਬੜੀ ਧਿਆਨ ਨਾਲ ਸੁਣੀਆਂ ਇਹ ਗੱਲਾਂ ਸਾਡੀਆਂ ਜਿਹੜੀਆਂ ਇਹ ਸਾਡੇ ਨਾਲ ਜਿਹੜੀਆਂ ਹੋ ਰਹੀਆਂ ਸਾਡੀਆਂ ਮੰਗਾਂ, ਇਹ ਸਾਡੀਆਂ ਮੰਗਾਂ ਜਿਵੇਂ ਕਿ ਇਹਨਾਂ ਨੇ ਦੱਸਿਆ ਅੰਬਾਨੀ ਅਡਾਨੀ ਦੇ ਜਿਹੜੇ ਆਪਣੇ ਇਹ ਸ਼ਗਿਰਦੇ ਪਾਲ ਰਿਹਾ ਵਾ ਮੋਦੀ, ਉਹਨਾਂ ਦਾ ਸਾਢੇ ਪੰਦਰਾਂ ਲੱਖ ਕਰੋੜ ਦਾ ਮਾਫ ਕਰ ਸਕਦਾ ਤੇ ਜਿਹੜਾ ਸਾਡੇ ਨਾਲ ਕਿਹਾ ਹੋਇਆ ਵਾਅਦਾ ਕੀਤਾ ਵਾ, ਸਾਡੇ ਨਾਲ ਵਾਅਦਾ ਕੀਤਾ ਕਿਸਾਨੋ ਜੇ ਮੈਨੂੰ ਤੁਸੀਂ ਸੱਤਾ ਦੇ ਵਿੱਚ ਲਿਆਓਗੇ ਤਾਂ ਸਾਰਾ ਕਿਸਾਨੀ ਦਾ ਕਰਜ਼ਾ ਮਾਫ ਕੀਤਾ ਜਾਵੇਗਾ। ਇਹ ਇਹਨਾਂ ਦਾ ਆਪਦਾ ਕੋਈ ਸਾਡਾ ਮੁੱਦਾ ਨਹੀਂ ਰੱਖਿਆ ਵਾ। ਹੋਰ ਆ ਜਿਹੜੀ ਸਾਡੀ ਨਸਲ ਨੂੰ ਖਰਾਬ ਕਰਨਾ ਤੇ ਬੰਦਰਗਾਹਾਂ ਦੇ ਵਿੱਚ ਆਪ ਨੂੰ ਸਭ ਨੂੰ ਪਤਾ ਹੈ ਅੰਬਾਨੀ ਅਡਾਨੀ ਦਾ ਬੰਦਰਗਾਹਾਂ ਦੇ ਜਹਾਜ਼ ਦੇ ਉੱਤੋਂ ਤੀਹ ਟਨ।
ਬੀਤੇ ਦਿਨੀ ਵੀ ਜਦੋਂ ਹੰਸਰਾਜ ਹੰਸ ਫਰੀਦਕੋਟ ਵਿਖੇ ਆਏ ਸੀ ਤਾਂ ਉਦੋਂ ਵੀ ਕਿਸਾਨਾਂ ਨੇ ਕਾਲੀਆਂ ਝੰਡੀਆਂ ਵਿਖਾ ਕੇ ਉਹਨਾਂ ਦਾ ਜੰਮ ਕੇ ਵਿਰੋਧ ਕੀਤਾ ਸੀ, ਪਰ ਉਸ ਦੇ ਵਿੱਚ ਵੀ ਹੰਸਰਾਜ ਹੰਸ ਨੇ ਕਿਹਾ ਸੀ ਕਿ ਇਹ ਵਿਰੋਧ ਮੇਰਾ ਨਹੀਂ, ਸਾਡੀ ਪਾਰਟੀ ਦਾ ਹੋ ਰਿਹਾ ਹੈ, ਕਿਉਂਕਿ ਜੋ ਨੀਤੀਆਂ ਉਹਨਾਂ ਨੇ ਬਣਾਈਆਂ ਨੇ ਉਹ ਨੀਤੀਆਂ ਕਿਸਾਨ ਮਜ਼ਦੂਰਾਂ ਨੂੰ ਪਸੰਦ ਨਹੀਂ ਆਈਆਂ, ਜਿਸ ਕਰਕੇ ਹੀ ਇਹ ਵਿਰੋਧ ਹੋਇਆ। ਪਰ ਜਿਸ ਹਿਸਾਬ ਦੇ ਨਾਲ ਹੰਸਰਾਜ ਹੰਸ ਦਾ ਅੱਜ ਵਿਰੋਧ ਹੋਇਆ ਹਵੇਲੀ ਦੇ ਨਜ਼ਦੀਕ, ਉਸ ਤੋਂ ਬਾਅਦ ਤਾਂ ਕਿਤੇ ਨਾ ਕਿਤੇ ਹੰਸਰਾਜ ਹੰਸ ਵੀ ਹੁਣ ਚਾਰ ਵਾਰੀ ਸੋਚਣਗੇ। ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿੱਥੇ ਦਲ ਬਦਲੂਆਂ ਦਾ ਦੌਰ ਚੱਲਿਆ ਹੋਇਆ, ਹੁਣ ਉੱਥੇ ਹੀ ਪੰਜਾਬ ਦੇ ਵਿੱਚ ਭਾਜਪਾ ਦਾ ਕਿਸਾਨਾਂ ਦੇ ਵੱਲੋਂ ਜੰਮ ਕੇ ਵਿਰੋਧ ਕੀਤਾ ਜਾ ਰਿਹਾ ਹੈ। ਜਿੱਥੇ ਜਿੱਥੇ ਵੀ ਭਾਜਪਾ ਦੇ ਕੈਂਡੀਡੇਟ ਵੋਟਾਂ ਮੰਗਣ ਜਾਂਦੇ ਨੇ, ਉੱਥੇ ਉਹਨਾਂ ਨੂੰ ਪਹਿਲਾਂ ਕਿਸਾਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇੱਕ ਵਾਰ ਫਿਰ ਅੱਜ ਜਦੋਂ ਹੰਸਰਾਜ ਹੰਸ ਫਰੀਦਕੋਟ ਵਿਖੇ ਆਉਣ ਲੱਗੇ ਤਾਂ ਆਉਣ ਤੋਂ ਪਹਿਲਾਂ ਹੀ ਉਹਨਾਂ ਦਾ ਹਵੇਲੀ ਦੇ ਨਜ਼ਦੀਕ ਇੰਨਾ ਜੰਮ ਕੇ ਵਿਰੋਧ ਹੋਇਆ ਕਿ ਉਹਨਾਂ ਨੂੰ ਹਵੇਲੀ ਦੇ ਅੰਦਰ ਬੰਦ ਕਰਨਾ ਪਿਆ। ਇਸ ਤੋਂ ਬਾਅਦ ਕਿਸਾਨਾਂ ਨੇ ਹਵੇਲੀ ਦੇ ਬਾਹਰ ਹੀ ਧਰਨਾ ਲਗਾ ਦਿੱਤਾ।